ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਸਵਾਲ ਏ ਬਈ ਰੱਬ ਦੀ ਮੂਰਤੀ ਕਿਵੇਂ ਦੀ ਹੋਵੇ? ਜੇ ਆਪਾਂ ਮੂਰਤੀ ਬਣਾਈਏ, ਉਹਦੀ ਤਸਵੀਰ ਬਣਾਈਏ ਤੇ ਕਿਵੇਂ ਦੀ ਹੋਵੇਗੀ? ਮੰਨ ਲਓ ਇੱਕ ਐਗਜ਼ੀਬਿਸ਼ਨ ਹੈ ਔਰ ਉੱਥੇ ਬਹੁਤ ਸਾਰੇ ਕਲਾਕਾਰ ਆਏ ਨੇ। ਉਹਨਾਂ ਕਲਾਕਾਰਾਂ ਨੂੰ ਕਹਿ ਦਿੱਤਾ ਜਾਂਦਾ ਹੈ ਵੀ ਤੁਸੀਂ ਨਾ ਰੱਬ ਦੀ ਤਸਵੀਰ ਬਣਾਓ। ਉੱਥੇ ਬੋਧੀ ਵੀ ਆਇਆ ਹੈ, ਜੈਨੀ ਵੀ ਆਇਆ ਹੈ, ਸਿੱਖ ਵੀ ਆਇਆ ਹੈ, ਈਸਾਈ, ਹਿੰਦੂ, ਮੁਸਲਮਾਨ, ਸਾਰੇ ਧਰਮਾਂ ਦੇ ਨੁਮਾਇੰਦੇ ਆਏ ਨੇ, ਕਲਾਕਾਰ ਆਏ ਨੇ। ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਵੀ ਪਰਮਾਤਮਾ, ਗੋਡ, ਖੁਦਾਵੰਦ ਕਰੀਮ, ਰੱਬ, ਵਾਹਿਗੁਰੂ, ਅੱਲਾਹ ਤਾਲਾ, ਉਹਦੀ ਮੂਰਤ ਬਣਾਓ, ਉਹਦੀ ਤਸਵੀਰ ਬਣਾਓ। ਹੁਣ ਮੂਰਤੀ ਪਤਾ ਕਿਵੇਂ ਦੀ ਬਣੇਗੀ? ਜਿਹੜੇ ਜਿਹੜੇ ਧਰਮ ਨੂੰ ਮੰਨਣ ਵਾਲਾ ਉਹਦਾ ਪੈਰੋਕਾਰ ਹੋਏਗਾ, ਉਹ ਉਹੋ ਜਿਹੇ ਰੰਗ ਭਰਨੇ ਸ਼ੁਰੂ ਕਰ ਦੇਗਾ, ਜਿਵੇਂ ਦੀ ਉਹਨੇ ਆਪਣੇ ਪੈਗੰਬਰੀ ਪੁਰਸ਼ ਦੀ ਪਿਕਚਰ ਵੇਖੀ ਹੋਏਗੀ, ਉਵੇਂ ਦੀ ਉਹਨੂੰ ਬਾਹਰੀ ਲੁੱਕ ਦੇਵੇਗਾ, ਉਵੇਂ ਦਾ ਉਹਨੂੰ ਪਹਿਰਾਵਾ ਦੇ ਦੇਗਾ, ਉਵੇਂ ਪਹਿਰਾਵੇ ਦਾ ਰੰਗ ਦੇ ਦੇਗਾ, ਉਵੇਂ ਦੀ ਉਹਦੀ ਦਾੜ੍ਹੀ ਮੁੱਛ ਬਣਾ ਦੇਗਾ ਜਾਂ ਨਹੀਂ ਬਣਾ ਦੇਗਾ। ਜਿਸ ਤਰ੍ਹਾਂ ਵੀ ਉਹਦਾ ਪੈਗੰਬਰੀ ਪੁਰਸ਼ ਹੋਏਗਾ ਨਾ, ਉਹ ਉਸ ਤਰ੍ਹਾਂ ਦੀ ਬਣਾਏਗਾ। ਪਰ ਉਹ ਤੇ ਰੱਬ ਦੀ ਅਸਲ ਤਸਵੀਰ ਨਾ ਨਾ ਹੋਈ, ਉਹ ਤੇ ਮਾਸਟਰਾਂ ਦੀ ਤਸਵੀਰ ਹੈ, ਉਹ ਤੇ ਪੈਗੰਬਰੀ ਪੁਰਸ਼ਾਂ ਦੀ ਤਸਵੀਰ ਹੈ। ਉਹ ਜਿਹੜੀ ਸ਼ਕਤੀ ਹੈ, ਮਹਾ ਸ਼ਕਤੀ, ਜਿਹਨੂੰ ਪ੍ਰਮਾਤਮਾ ਕਹੀਏ, ਜਿਹੜਾ ਯੂਨੀਵਰਸਲ ਟਰੁੱਥ ਹੈ ਔਰ ਜਿਹਨੂੰ ਸਾਰੇ ਹੀ ਮੰਨਦੇ ਨੇ। ਜਿਵੇਂ ਐਗਜ਼ਾਮਪਲ ਪਾਣੀ ਹੈ, ਪਾਣੀ ਦਾ ਕੋਈ ਇੱਕ ਨਾਂ ਹੈ? ਪਾਣੀ ਨੂੰ ਪਾਣੀ ਕਹਿ ਲਓ, ਆਬ ਕਹਿ ਲਓ, ਨੀਰ ਕਹਿ ਲਓ, ਜਲ ਕਹਿ ਲਓ, ਵਾਟਰ ਕਹਿ ਲਓ, ਹਜ਼ਾਰਾਂ ਨਾਂ ਨੇ। ਪਾਣੀ ਤੇ ਉਹੀ ਹੈ ਨਾ, ਚੀਜ਼ ਤੇ ਉਹੀ ਹੈ ਨਾ। ਇਸ ਤਰ੍ਹਾਂ ਰੱਬ, ਉਹਨੂੰ ਰੱਬ ਕਹੋ, ਅੱਲਾ ਕਹੋ, ਗੋਡ ਕਹੋ, ਕੋਈ ਨਾਂ ਦਓ, ਔਰ ਦਿੱਤੇ ਵੀ ਹੋਏ ਨੇ, ਪਰ ਉਹ ਸ਼ਕਤੀ ਇੱਕ ਹੈ। ਉਹ ਜਿਹੜੀ ਇੱਕ ਸ਼ਕਤੀ ਹੈ, ਅਗਰ ਉਹਦੀ ਤਸਵੀਰ ਬਣਾਉਣੀ ਹੋਵੇ ਨਾ ਤੇ ਕਿਸੇ ਕੋਲੋਂ ਨਹੀਂ ਬਣਦੀ। ਅਗਰ ਉਹ ਬਣਾਏਗਾ ਤੇ ਗਲਤ ਬਣਾਏਗਾ, ਜੋ ਸਹੀ ਨਹੀਂ ਹੋਏਗੀ। ਕਿਉਂ? ਕਿਉਂਕਿ ਉਹਦੀ ਬਾਹਰੀ ਲੁੱਕ ਦੇ ਉੱਤੇ, ਜਿੰਨੇ ਬਣਾਉਣ ਵਾਲੇ ਨੇ ਉਹ ਬਾਹਰੀ ਲੁੱਕ ਦੇ ਉੱਤੇ ਕੰਮ ਕਰਨਗੇ, ਪਹਿਰਾਵੇ ਤੇ ਕੰਮ ਕਰਨਗੇ, ਸਰੀਰ ਤੇ ਕੰਮ ਕਰਨਗੇ, ਦਾੜ੍ਹੀ ਮੁੱਛ ਤੇ ਕੰਮ ਕਰਨਗੇ, ਉਹਦੇ ਵਾਲ ਖੁੱਲ੍ਹੇ ਰੱਖ ਦੇਣਗੇ, ਵਾਲ ਕੱਟ ਦੇਣਗੇ, ਇੱਥੇ ਕੰਮ ਕਰਨਗੇ ਬਾਹਰੀ ਪਹਿਰਾਵੇ ਤੇ। ਜਾਂ ਉਹਦੇ ਕੋਈ ਜੈਨੀ ਬਣਾਏਗਾ, ਉਹਦੇ ਕੱਪੜੇ ਹੀ ਲਾਹ ਦੇਗਾ, ਉਹਨੂੰ ਨੰਗਾ ਬਹਾ ਦੇਗਾ। ਕੋਈ ਬੋਧੀ ਬਣਾਏਗਾ ਤੇ ਉਸ ਤਰ੍ਹਾਂ ਦੇ ਕੱਪੜੇ ਪਵਾ ਦੇਗਾ। ਕੋਈ ਸਨਾਤਨੀ ਧਰਮ ਨੂੰ ਮੰਨਣ ਵਾਲਾ ਬਣਾਏਗਾ ਤੇ ਉਹਦੇ ਉਸ ਤਰ੍ਹਾਂ ਦੇ ਭਗਵੇਂ ਕੱਪੜੇ ਪਾ ਦੇਗਾ। ਕੋਈ ਸਿੱਖ ਬਣਾਏਗਾ ਤੇ ਉਹ ਦਾੜ੍ਹੀ ਮੁੱਛ, ਗਾਤਰੇ, ਕਿਰਪਾਨ, ਵੱਡੀ ਸਾਰੀ ਪੱਗ ਬੰਨ੍ਹ ਦੇਗਾ। ਤੋ ਇਹ ਤਸਵੀਰ ਰੱਬ ਦੀ ਜਿਹੜੀ ਵੀ ਬਣਾਓਗੇ, ਉਹ ਸਹੀ ਨਹੀਂ ਹੋਏਗੀ। ਹੁਣ ਸਹੀ ਤਸਵੀਰ ਰੱਬ ਦੀ ਕੀ ਹੈ, ਉਹਨੂੰ ਬੜੇ ਧਿਆਨ ਨਾਲ ਸੁਣ ਲਿਓ।
ਜੇ ਰੱਬ ਦੇ ਗੁਣਾਂ ਦੀ ਗੱਲ ਕੀਤੀ ਜਾਏ, ਮੰਨ ਲਓ ਵੀ ਸਾਰਿਆਂ ਨੂੰ ਜਿਨ੍ਹਾਂ ਨੂੰ ਆਪਾਂ ਤਸਵੀਰ ਬਣਾਉਣ ਵਾਸਤੇ ਕਿਹਾ ਸੀ, ਉਹਨਾਂ ਤਸਵੀਰ ਬਣਾਈ, ਤੁਸਾਂ ਸਾਰਿਆਂ ਦੀ ਤਸਵੀਰ ਨੋਟ ਵੀ ਕੀਤੀ, ਵੇਖ ਵੀ ਲਈ। ਹੁਣ ਉਹਨਾਂ ਸਾਰਿਆਂ ਕਲਾਕਾਰਾਂ ਦੇ ਉੱਤੇ ਇੱਕ ਪ੍ਰਸ਼ਨ ਕੀਤਾ ਜਾਏ ਵੀ ਤੁਸੀਂ ਨਾ ਰੱਬ ਦੇ ਗੁਣ ਬਿਆਨ ਕਰੋ, ਤੇ ਕੀ ਗੁਣ ਭਲਾ ਬਿਆਨ ਹੋਣਗੇ? ਇਹ ਗੁਣ ਆਏਗਾ ਨਾ ਵੀ ਉਹ ਦਿਆਲੂ ਹੈ, ਉਹ ਕਿਰਪਾਲੂ ਹੈ, ਉਹ ਬਖਸ਼ਿੰਦ ਹੈ, ਉਹ ਗਰੀਬ ਨਵਾਜ਼ ਹੈ, ਉਹ ਕਿਸੇ ਨਾਲ ਵਧੀਕੀ ਧੱਕਾ ਨਹੀਂ ਕਰਦਾ, ਕਿਸੇ ਨਾਲ ਈਰਖਾ ਨਹੀਂ ਕਰਦਾ, ਉਹ ਸਾਰਿਆਂ ਦਾ ਸਾਂਝਾ ਹੈ, ਕਿਸੇ ਨਾਲ ਵੈਰ ਵਿਰੋਧ ਦੂਜਾ ਤੀਜਾ ਨਹੀਂ ਕਰਦਾ। ਉਹ ਸਾਂਝਾ ਸਾਹਿਬ ਬਾਪ ਹਮਾਰਾ, ਉਹ ਸਾਰਿਆਂ ਦਾ ਸਾਂਝਾ ਹੈ। ਅੱਛਾ, ਹੁਣ ਜਿਹੜੇ ਗੁਣ ਉਹਨਾਂ ਦੀ ਜ਼ੁਬਾਨੋਂ, ਕਲਾਕਾਰਾਂ ਦੀ ਜ਼ੁਬਾਨੋਂ ਆਏ ਵੀ ਉਹ ਦਿਆਲੂ ਹੈ, ਕਿਰਪਾਲੂ ਹੈ, ਜੇ ਤੁਸੀਂ ਦਿਆਲੂ ਬਣਨਾ ਚਾਹੋ ਤੇ ਬਣ ਨਹੀਂ ਸਕਦੇ? ਜੇ ਕਿਰਪਾਲੂ ਤੁਸੀਂ ਹੋ, ਬਣਨਾ ਚਾਹੋ ਤੇ ਕੀ ਬਣ ਨਹੀਂ ਸਕਦੇ? ਜੇ ਤੁਸੀਂ ਬਖਸ਼ੰਦ ਬਣਨਾ ਚਾਹੋ ਤੇ ਕੀ ਤੁਹਾਡੇ ਲਈ ਔਖਾ ਹੈ? ਜੇ ਤੁਸੀਂ ਈਰਖਾ ਛੱਡਣੀ ਚਾਹੋ, ਕਹਿੰਦੇ ਹੋ ਵੀ ਰੱਬ ਈਰਖਾ ਨਹੀਂ ਕਰਦਾ, ਤੇ ਜੇ ਤੁਸੀਂ ਈਰਖਾ ਛੱਡਣੀ ਚਾਹੋ ਤੇ ਨਹੀਂ ਛੱਡ ਸਕਦੇ? ਕਹਿੰਦੇ ਹੋ ਰੱਬ ਨਿੰਦਾ ਨਹੀਂ ਕਰਦਾ, ਉਹਦਾ ਗੁਣ ਹੈ, ਤੇ ਜੇ ਤੁਹਾਨੂੰ ਕੋਈ ਕਵੇ ਵੀ ਤੂੰ ਨਿੰਦਾ ਛੱਡ, ਜੇ ਤੂੰ ਨਿੰਦਾ ਛੱਡੇ ਤੇ ਕੀ ਛੱਡ ਨਹੀਂ ਸਕਦਾ? ਜੇ ਤੇਰੇ ਅੰਦਰ ਇਹ ਸਾਰੇ ਦੇ ਸਾਰੇ ਗੁਣ ਆ ਜਾਣ ਤੇ ਫਿਰ ਆਮ ਲੋਕ ਕੀ ਕਹਿਣਗੇ? ਇਹ ਰੱਬ ਤੁਰਿਆ ਫਿਰਦਾ ਹੈ, ਇਹੀ ਕਹਿਣਗੇ ਨਾ। ਕਿਉਂ? ਜੇ ਕੋਈ ਅੱਗੋਂ ਤਰਕ ਕਰੇ ਵੀ ਇਹ ਰੱਬ ਕਿਉਂ, ਤੇ ਕਹੋਗੇ ਵੀ ਇਹਦੇ ਗੁਣ ਰੱਬ ਦੇ ਨਾਲ ਮੇਲ ਖਾਂਦੇ ਨੇ। ਬਾਹਰੀ ਰੂਪ, ਬਾਹਰੀ ਰੰਗ, ਬਾਹਰੀ ਪਹਿਰਾਵਾ, ਕੱਪੜਾ ਲੀੜਾ ਮਾਇਨੇ ਨਹੀਂ ਰੱਖਦਾ, ਅਰਥ ਨਹੀਂ ਰੱਖਦਾ, ਜ਼ੀਰੋ ਕੀਮਤ ਹੈ, ਪਰ ਗੁਣ ਅਰਥ ਰੱਖਦੇ ਨੇ। ਜਦੋਂ ਤੁਹਾਡੇ ਵਿੱਚ ਇਹ ਸਾਰੇ ਗੁਣ ਆ ਜਾਣਗੇ, ਸੁਭਾਅ ਆ ਜਾਏਗਾ, ਕੀ ਹੋਏਗਾ? ਰੱਬ ਤੁਰਿਆ ਫਿਰਦਾ ਹੈ। ਕਿਉਂ? ਕਿਉਂਕਿ ਤੇਰੇ ਗੁਣ ਰੱਬ ਦੇ ਨਾਲ ਮੇਲ ਖਾਣੇ ਸ਼ੁਰੂ ਹੋ ਗਏ। ਅੱਛਾ, ਇੱਕ ਗੱਲ ਹੋਰ, ਜੇ ਸਾਰੇ ਗੁਣ ਧਾਰਨ ਕਰਨੇ ਹੋਣ ਤੇ ਕਿਸੇ ਕਰਮਕਾਂਡ ਦੀ ਲੋੜ ਪੈਂਦੀ? ਜਨੇਊ ਦੀ ਲੋੜ ਪੈਂਦੀ? ਕਿਰਪਾਨ ਦੀ ਲੋੜ ਪੈਂਦੀ? ਸੁੰਨਤ ਕਰਾਉਣ ਦੀ ਲੋੜ ਪੈਂਦੀ? ਨੰਗੇ ਹੋਣ ਦੀ ਲੋੜ ਪੈਂਦੀ? ਮੱਥੇ ਤਿਲਕ ਲਾਉਣ ਦੀ ਲੋੜ ਪੈਂਦੀ? ਖੈਰ, ਹੋ ਸਕਦਾ ਹੈ ਕਿਸੇ ਕੱਟੜਪੰਥੀ ਨੂੰ ਮੇਰੀ ਗੱਲ ਚੰਗੀ ਨਾ ਲੱਗੇ ਵੀ ਜਿਹੜੀ ਜਿਹੜੀ ਗੱਲ ਜਿਹਦੇ ਜਿਹਦੇ ਧਰਮ ਦੇ ਨਾਲ ਮੇਲ ਖਾਏਗੀ, ਉਹ ਕਹੇਗਾ ਆਹ ਗੱਲ ਇਹਨੇ ਗਲਤ ਕਰਤੀ। ਪਰ ਮੈਂ ਤੇ ਸਾਂਝੀ ਗੱਲ ਕਰ ਰਿਹਾ, ਕਾਮਨ ਕਰ ਰਿਹਾ ਵੀ ਕਿਸੇ ਵੀ ਬਾਹਰੀ ਪਹਿਰਾਵੇ ਦੀ, ਪਖੰਡ ਦੀ, ਕਰਮਕਾਂਡ ਦੀ ਲੋੜ ਨਹੀਂ ਪੈਂਦੀ ਅਗਰ ਤੁਸੀਂ ਫਰਜ਼ਾਂ ਦੀ ਪੂਰਤੀ ਕਰਨੀ ਹੈ। ਅਗਰ ਤੁਸੀਂ ਦਿਆਲੂ ਬਣਨਾ ਹੈ ਤੇ ਕਿਸੇ ਕੱਪੜੇ ਦੇ ਰੰਗ ਦੀ ਲੋੜ ਹੈ? ਅਗਰ ਤੁਸੀਂ ਕਿਰਪਾਲੂ ਬਣਨਾ ਹੈ ਤੇ ਕਿਸੇ ਬਾਕੀ ਪਹਿਰਾਵੇ ਦੀ ਲੋੜ ਹੈ? ਅਗਰ ਤੁਸੀਂ ਗਰੀਬ ਨਵਾਜ਼ ਬਣਨਾ ਹੈ, ਈਰਖਾ ਨਹੀਂ ਕਰਨੀ, ਨਿੰਦਾ ਨਹੀਂ ਕਰਨੀ, ਤੇ ਕਿਸੇ ਤੀਰਥ ਤੇ ਜਾਣ ਦੀ ਲੋੜ ਹੈ? ਕਿਸੇ ਖਾਸ ਸਮੇਂ ਦੀ ਲੋੜ ਹੈ? ਖਾਸ ਜਗ੍ਹਾ ਦੀ ਲੋੜ ਹੈ? ਨਹੀਂ ਨਾ, ਤੁਸੀਂ ਬਣ ਸਕਦੇ ਹੋ। ਤੁਸੀਂ ਘਰ ਬੈਠਿਆਂ ਰੱਬ ਬਣ ਸਕਦੇ ਹੋ। ਖੈਰ, ਪਰ ਜ਼ੋਰ ਕਿੱਥੇ ਦਿੱਤਾ ਜਾ ਰਿਹਾ ਹੈ? ਸਾਡੀ ਬਾਹਰੀ ਲੁੱਕ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਲੁੱਕ ਬਣਾਓ, ਲੁੱਕ ਬਣਾਓ, ਪਹਿਰਾਵਾ ਇਦਾਂ ਦਾ ਬਣੋ, ਤੇ ਬਾਹਰੋਂ ਹੀ ਗਿਣਤੀ ਵਧਾਉਣ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਸਿੱਖਾਂ ਦੀ ਵੱਧ ਗਈ, ਹਿੰਦੂਆਂ ਦੀ ਵੱਧ ਗਈ, ਮੁਸਲਮਾਨਾਂ ਦੀ ਵੱਧ ਗਈ।
ਅੰਦਰੋਂ ਤੁਸੀਂ ਰੱਬ ਤੋਂ ਦੂਰ ਹੀ ਜਾ ਰਹੇ ਹੋ। ਜਿਹੜੇ ਮਰਜ਼ੀ ਮਜ਼ਹਬ ਨੂੰ ਅਪਣਾ ਲਓ, ਅੰਦਰੋਂ ਦੂਰ ਜਾ ਰਹੇ ਹੋ, ਕਿਉਂਕਿ ਗੁਣਾਂ ਤੋਂ ਸੱਖਣੇ, ਗੁਣਾਂ ਤੋਂ ਖਾਲੀ ਹੁੰਦੇ ਨਜ਼ਰ ਪੈ ਰਹੇ ਹੋ। ਤੇ ਗੁਣ ਧਾਰਨ ਕਰਨੇ ਔਖਾ ਕੰਮ ਹੈ। ਬਾਹਰੀ ਲੁੱਕ ਬਣਾਉਣੀ, ਕੱਪੜਾ ਬਣਾਉਣਾ ਤੇ ਸੌਖਾ ਕੰਮ ਹੈ ਨਾ। ਚੋਰ ਵੀ ਕੱਪੜਾ ਪਾ ਲਵੇ, ਜਿਹਨੂੰ ਕਹੀਏ ਵੀ ਇਹ ਕੱਪੜਾ ਇੱਕ ਧਰਮ ਦੇ ਨਾਲ ਜੁੜਿਆ ਹੈ, ਤੁਸੀਂ ਉਹਨੂੰ ਵੀ ਕਹਿ ਦੋਗੇ ਧਰਮੀ ਹੈ। ਔਰ ਤਕਰੀਬਨ ਚੋਰਾਂ ਨੇ ਜ਼ਿਆਦਾਤਰ ਉਹ ਕੱਪੜੇ ਅੱਜ ਪਾਏ ਨੇ ਜਿਨ੍ਹਾਂ ਕੱਪੜਿਆਂ ਨੂੰ ਲੋਕਾਂ ਨੇ ਧਰਮ ਦੇ ਅੰਦਰ ਮਹਾਨਤਾ ਦੇ ਦਿੱਤੀ। ਤਕਰੀਬਨ ਉਹ ਕੱਪੜੇ ਅੱਜ ਕੱਲ੍ਹ ਚੋਰਾਂ ਨੇ ਹੀ ਪਾਏ ਨੇ ਜ਼ਿਆਦਾਤਰ। ਖੈਰ, ਇਸ ਪਾਸੇ ਨਾ ਜਾਵਾਂ, ਵਿਸ਼ਾ ਵੱਖਰਾ ਹੈ। ਗੁਣ ਧਾਰਨ ਕਰਨੇ ਥੋੜ੍ਹਾ ਜਿਹਾ ਨਾ ਔਖਾ ਕੰਮ ਹੈ, ਬੰਦਾ ਇੱਥੋਂ ਕੰਨੀ ਕਤਰਾ ਦਿੰਦਾ ਹੈ, ਪਿੱਛੇ ਹਟ ਜਾਂਦਾ ਹੈ। ਅਗਰ ਇੱਕ ਮਜ਼ਹਬ ਨੂੰ ਮੰਨਣ ਵਾਲਾ ਕਹਿੰਦਾ ਹੈ ਵੀ ਦੂਜੇ ਮਜ਼ਹਬ ਵਾਲਾ ਕਾਫਰ ਹੈ, ਤੇ ਜੇ ਮੰਨ ਲਈਏ ਵੀ ਰੱਬ ਸਾਰਿਆਂ ਦਾ ਸਾਂਝਾ ਹੈ, ਉਹ ਇੱਕ ਹੈ, ਉਹ ਤਾਕਤ ਇੱਕੋ ਹੀ ਹੈ, ਉਹ ਯੂਨੀਵਰਸਲ ਟਰੁੱਥ ਹੈ, ਤੇ ਉਹ ਆਪਣੀ ਬਣਾਈ ਹੋਈ ਕਾਇਨਾਤ ਦੇ ਅੰਦਰੋਂ ਕਿਸੇ ਨੂੰ ਚੰਗਾ ਤੇ ਕਿਸੇ ਨੂੰ ਮੰਦਾ ਕਿਵੇਂ ਕਹੇਗਾ? ਉਹ ਕਿਵੇਂ ਕਹੇਗਾ ਪੂਰੀ ਦੀ ਪੂਰੀ ਕੌਮ ਹੀ ਕਾਫਰ ਹੈ, ਪੂਰੇ ਦਾ ਪੂਰਾ ਇਹ ਮਜ਼ਹਬ ਹੀ ਠੀਕ ਨਹੀਂ, ਕਿਵੇਂ ਕਹੇਗਾ? ਖੈਰ, ਇਹ ਸਾਡੇ ਆਪਣੇ ਬਣਾਏ ਹੋਏ ਸਾਰੇ ਟਕਵੰਜਬਾਜ਼ੀ, ਇੱਕ ਦੂਜੇ ਨੂੰ ਮਾਰਨਾ, ਦੰਗੇ ਕਰਨਾ, ਫਸਾਦ ਕਰਨਾ, ਗੁੰਡਾਗਰਦੀ ਕਰਨੀ, ਇਹ ਸਾਰਾ ਕੁਝ ਸਾਡਾ ਆਪਣਾ ਕ੍ਰੀਏਟ ਕੀਤਾ ਹੋਇਆ ਹੈ, ਆਪਣਾ ਬਣਾਇਆ ਹੋਇਆ ਹੈ, ਰੱਬ ਦਾ ਬਣਾਇਆ ਹੋਇਆ ਨਹੀਂ। ਤੋ ਜੇ ਰੱਬ ਵਰਗੇ ਬਣਨਾ ਹੈ, ਘਰ ਬੈਠੇ ਬਣ ਸਕਦੇ ਹੋ। ਰੱਬ ਵਰਗੇ ਬਣਨਾ ਹੈ ਤੇ ਉਹਦੇ ਗੁਣਾਂ ਨੂੰ ਅਪਣਾ ਲਓ, ਬਾਹਰੀ ਲੁੱਕ ਬਣੇ ਜਾਂ ਨਾ ਬਣੇ, ਫਿਕਰ ਕਰਨ ਦੀ ਲੋੜ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।